ਮਾਣੂ ਕੀ ਮੇਰਾ ਪੁੱਤ ਚਿੱਟਾ ਪਿਆ ਗਾ।
ਮਾਤੂ ਏ, ਤੇਰੀ ਮੰਮਾ ਕਿੱਥੇ ਆ?
ਹਾਂ। ਉਹ ਸੀ ਮਾਣੂ ਨਾਲ ਖੇਡੀ ਜਾਂਦੀ ਆ।
ਭੈਣੇ ਕਿਵੇਂ ਆ?
ਠੀਕ ਹੈ ਪੁੱਤ।
ਸੁੱਟ ਸੁੱਤਾ ਹੋਇਆ ਮਾਣੂ, ਮੈਂ ਤਾਂ ਖੇਡਣ ਆਈ ਸੀ ਇਹਦੇ ਨਾਲ।
ਹਾਂ, ਮਨ ਸਾ ਗਿਆ, ਮੈਂ ਨਾ ਖੇਤੋਂ ਆਈ ਸੀ ਕੱਖ ਲੈ ਕੇ ਤੇ ਹਾਂ, ਤੇ ਇਹਨੇ ਦੁੱਧ ਪੀ ਲਿਆ ਹੁਣ ਆ ਕੇ ਦੁੱਧ ਵਰਗੀ ਭੁੱਖ ਲੱਗ ਰਹੀ ਹੈ ਪੁੱਤੇ ਨੂੰ ਤਾਂ।
ਹੈ, ਉਦੋਂ ਦਾ ਉਦੋਂ ਵੀ ਪਿਆ ਸੀ ਨਾ ਇਹ। ਹੁਣ ਵੀ ਭੁੱਖ ਲੱਗ ਰਹੀ ਹੈ ਨਾ ਇਹਨੂੰ। ਹਮ।
ਅੱਜ ਤਾਂ ਪ੍ਰੀਤ ਤੇਰੇ ਬਾਈ ਨੇ ਸਾਈਕਲ ਤੇ ਚੜ੍ਹ ਕੇ ਗਿਆ ਸੀ।
ਨਿੱਕਾ ਹੀ ਹੈ ਨਾ। ਹੈ, ਹਾਂ, ਦੇਖਿਆ ਸੀ ਵੀਡੀਓ, ਇਹ ਕਿੰਨਾ ਸੋਹਣਾ ਲੱਗਦਾ ਸੀ ਹਨਾ।
ਹਾਂ, ਸਾਈਕਲ ਤੇ ਬਹਿ ਜਾਂਦਾ ਇਹ, ਅੱਜ ਡੈਡੀ ਨਾਲ ਜਾਂਦਾ ਹੁੰਦਾ ਗਾ ਬਾਹਲਾ।
ਹਾਂ। ਹਾਂ। ਦੇਖ ਲੈ ਹਨਾ ਭੈਣੇ, ਨਿੱਕਾ ਹੀ ਸੀ ਨਾ ਇਹ ਵੀ ਹੋ ਗਿਆ ਹਨਾ ਹੂੰ।
ਫਿਰ ਤਿੰਨ ਮਹੀਨੇ ਦਾ ਹੋ ਗਿਆ ਹੁਣ ਇਹ। ਉਹਦੇ ਅਹ ਇੱਕ ਦਿਨ ਦਾ ਸੀ ਜਿੱਦੇ ਅਰਜਨ ਲੈ ਕੇ ਆਇਆ ਸੀ ਚੱਕ ਕੇ ਇਹਨੂੰ।
ਹਾਂ, ਬਾਵਾ ਹੋ ਗਿਆ ਹਨਾ, ਲੱਗਦਾ ਨਹੀਂ ਸੀ ਹਨਾ ਵੀ ਵੱਜ ਜੂਗਾ ਇਹ।
ਹਾਂ, ਫਿਰ ਬਾਹਲੀ ਮਿਹਨਤ ਨਾਲ ਪਾਲਿਆ ਪੁੱਤ ਇਹ ਤਾਂ।
ਹਾਂ।
ਬਾਹਲੀ ਮਿਹਨਤ ਇਹਦੇ ਬਿੱਲੀ ਨੇ, ਉਹਨੇ ਕੁੱਤੇ ਨੇ ਨੌਂਦਰਾਂ ਮਾਰੀਆਂ ਹੋਈਆਂ ਸੀ।
ਹਾਂ। ਚੱਲਿਆ ਤਾਂ ਕਿੱਥੋਂ ਸੀਗਾ ਇਹ?
ਉਹ ਉੱਥੇ ਪਿਆ ਸੀ, ਕੁੱਤੇ ਨੇ ਭੰਦੋਲਿਆ, ਖੇਤ ਚ ਡਿੱਗਿਆ, ਉਧਰ ਜਵਾਕ ਆਈ ਜਾਂਦੇ ਸੀ, ਉਹ ਚੁੱਕ ਲਿਆ ਉੱਤੋਂ।
ਹੂੰ। ਹਾਂ। ਹੁਣ ਤਾਂ ਬਾਵਾ ਹੋ ਗਿਆ ਨਾ।
ਚੱਲ ਇਹ ਵੀ ਪੁੱਤ ਰੱਬ ਦਾ ਰੂਪ ਹੈ।
ਹੋਰ ਹਨਾ।
ਨਹੀਂ ਮੈਂ ਤਾਂ ਆਪਦੇ ਜਵਾਕਾਂ ਵਾਂਗੂ ਆਉਂਦਾ ਪ੍ਰੀਤਾ।
ਹੋਰ ਖੇਡਦੇ ਵਾਲਾ ਸੋਹਣਾ ਇਹ ਤਾਂ, ਤਾਂ ਹੀ ਤਾਂ ਮੈਂ ਆਈ ਸੀ ਖੇਡਣ ਇਹਦੇ ਨਾਲ।
ਹੋਰ ਬਾਹਲਾ ਖੇਡਦਾ।
ਹੋਰ ਤੇਰੇ ਤਾਂ ਮਾਮਾ ਵਾਂਗੂ ਕਰਦਾ ਹਨਾ ਇਹ।
ਹੋਰ ਪੁੱਤ ਸਾਰਾ ਦਿਨ ਮੈਨੂੰ ਨਾਲ ਹੀ ਪੈਂਦਾ ਗਾ ਰਾਤ ਨੂੰ ਵੀ।
ਹਾਂ।
ਤੇ ਦੇਖ ਲਾ।
ਜਦੋਂ ਭੁੱਖ ਲੱਗੀ ਹੁੰਦੀ ਉਦੋਂ ਵੀ ਤੇਰੇ ਕੋਲ ਹੀ ਆਉਂਦਾ ਹਨਾ।
ਹਾਂ, ਫਿਰ ਮਾਰਦਾ ਰਾਤ ਨੂੰ ਮੈਨੂੰ, ਫਿਰ ਮੈਂ ਰਾਤ ਨੂੰ ਵੀ ਦੁੱਧ ਪਿਆਉਣੀ ਆ ਇਹਨੂੰ ਉੱਠ ਕੇ।
ਹੂੰ।
ਹੋਰ ਮਾਣੂ।
ਵਾਹਵਾ ਹੋ ਗਿਆ ਨਾ ਹੁਣ ਤਾਂ ਇਹ ਚੱਲ।
ਹੂੰ, ਇਹਨੂੰ ਮਾਨਸਾ ਲੈ ਕੇ ਜਾਵਾਂਗੇ ਇੱਕ ਦਿਨ ਡਾਕਟਰ ਦੇ ਹੁਣ।
ਹੈਂ, ਕੀ ਹੋ ਗਿਆ ਹੁਣ ਇਹਨੂੰ?
ਇਹ ਹੁਣ ਫਿਰ ਡਾਕਟਰ ਦੇ ਟੀਕਾ ਲਵਾਉਣੇ ਪੈਂਦੇ ਹੁੰਦੇ ਇਹਦੇ।
ਅੱਛਾ, ਉਹ ਵਾਲੇ ਹੈ।
ਹਾਂ, ਟੀਕੇ ਲਵਾ ਕੇ ਲਿਆਵਾਂਗੇ।
ਹੋਰ ਚੱਲ ਵਧੀਆ ਲੱਗਾ।
ਮਾਣੂ ਬਹਿ ਜਾ ਪੁੱਤ, ਵਿਛਾਉਣੇ ਤੋਂ ਬਿਨਾਂ ਬਹਿੰਦਾ ਨੀ ਕਿ।
ਹੋਰ ਇੱਕ ਇਹਦੀ ਆਹ ਵਾਲੀ ਗੱਲ ਵਾਲੀ ਹੈ।
ਫਿਰ ਜਿਹਦੇ ਦਾ ਲਿਆਂਦਾ ਵਿਛਾਉਣਾ ਕਰਨਾ ਪੈਂਦਾ ਇਹਨੂੰ।
ਹਾਂ। ਭੁੱਖ ਲੱਗ ਰਹੀ ਹੈ ਨਾ ਹੁਣ ਇਹਨੂੰ, ਤਾਂ ਹੀ ਐ ਕਰਦਾ।
ਹਾਂ, ਹੁਣ ਅੱਜ ਇਹਨੂੰ ਨਾ ਅਸੀਂ ਕੌਲੀ ਚ ਦੁੱਧ ਪਾਤਾ, ਹੁਣ ਇਹਨੂੰ ਅੱਜ ਚੁੰਘਣੀ ਨਾਲ ਨਹੀਂ ਪੀਂਦਾ।
ਹੂੰ।
ਹੁਣ ਅੱਜ ਕੌਲੀ ਚ, ਹਾਂ ਕੌਲੀ, ਨੀਤੂ ਲੈ ਕੌਲੀ ਲਿਆ, ਕੌਲੀ ਚ ਦੁੱਧ ਪਾਈਏ ਮਾਣੂ ਨੂੰ, ਪੀਣਾ ਨਹੀਂ ਆਉਂਦਾ ਅੱਜ ਇਹਨੂੰ ਪ੍ਰੀਤ ਦੁੱਧ।
ਅੱਛਾ, ਫਿਰ ਕੌਲੀ ਚ ਪਾ ਦਿੰਦੇ ਫੇਰ। ਹੂੰ। ਹੋਰ ਹਨਾ।
ਹਾਂ ਦੇਖੀ ਜਾ, ਹੁਣ ਇਹਨੂੰ ਚੁੰਘਣੀ ਚ ਪੀਣੋਂ ਹਟ ਗਿਆ।
ਹਾਂ।
ਰਾਤ ਇਹ ਵੱਡਾ ਹੋ ਗਿਆ, ਮੈਂ ਆਖਿਆ ਚੱਲ ਇਹਨੂੰ ਚੁੰਘਣੀ ਨਾ ਪਿਆ ਦਈਏ ਅੱਜ।
ਹੋਰ।
ਹੈ ਜੀ, ਅੱਜ ਕੌਲੀ ਚ ਪੀਂਦਾ, ਮਗਰ ਮਗਰ ਫਿਰਦਾ ਰਹਿੰਦਾ ਪ੍ਰੀਤ ਦੇ।
ਹਾਂ। ਹੋਰ ਹੁਣ ਤਾਂ ਗਲੀ ਚ ਵੀ ਭੱਜ ਜਾਂਦਾ ਨਾ ਇਹ।
ਹੋਰ ਨਿੰਮ ਤੇ ਚੜ ਗਿਆ ਤੇ ਬਾਪੂ ਨੇ ਬੋਲ ਮਾਰਿਆ ਮੈਨੂੰ, ਕਹਿਣਾ ਗਰਮੀ ਤੂੰ ਸਾਡਾ ਬਲੂੰਗੜਾ ਚੜਿਆ ਬੈਠਾ ਗਾ, ਚੜ੍ਹ ਤਾਂ ਗਿਆ ਉਤਰਿਆ ਤੇ ਗਿਆ ਨੀ।
ਹੂੰ। ਹਾਂ, ਨਿੰਮ ਤੇ ਵੀ ਚੜ ਜਾਂਦਾ। ਹੂੰ।
ਫਿਰ ਜਾ ਕੇ ਲੈ ਕੇ ਆਈ ਮੈਂ ਲਾਹ ਕੇ ਇਹਨੂੰ, ਫਿਰ ਉਹ ਟੀਸੂਆਂ ਤੇ ਚੜ ਗਿਆ ਨਿੰਮ ਤੇ।
ਹਾਂ। ਹਾਂ।
ਚੱਲ ਪ੍ਰਿਯੰਕਾ ਕੀ ਕਹਿੰਦਾ, ਰੱਬ ਦਾ ਜੀ ਹੈ ਵਿਚਾਰਾ ਹਨਾ, ਆਦੇ ਜਵਾਕਾਂ ਵਾਂਗੂ ਵਿਚਾਰੇ ਦੀ ਮਾਂ ਬਾਹਰਾਂ ਦਾ ਮਾਂ ਨੀ ਹੈਗੀ ਉਹਦੀ।
ਹੋਰ ਹਨਾ ਚੱਲ। ਹੂੰ। ਪਲ ਗਿਆ ਨਾ ਚੱਲ।
ਹੋਰ ਹੁਣ ਤਾਂ ਪਲ ਗਿਆ।
ਵਾਹਵਾ ਹੁਣ ਤਾਂ।
ਹਾਂ, ਬੜਾ ਸਿਆਣਾ। ਜਦੋਂ ਹੋਰ ਜਦੋਂ ਮੈਂ ਉਧਰੋਂ ਆਉਂਦੀ ਹਾਂ ਸਕੂਲੋਂ ਤੇ ਜਦੋਂ ਜੇ ਉਧਰਲੇ ਅੰਦਰ ਬੈਠਾ ਹੋਵੇ ਤੇ ਜੇ ਮੈਂ ਬੋਲ ਮਾਰਦਾ, ਮੇਰੇ ਆਵਾਜ਼ ਸੁਣ ਕੇ ਭੱਜਿਆ ਆਉਂਦਾ ਮੇਰੇ ਬਾਰੇ।
ਕਹਿਣਾ ਵੀ ਮੰਨਦਾ ਨਾ ਇਹ। ਹੂੰ। ਹੂੰ। ਹੈ।
ਹੋਰ ਬੜਾ ਸਿਆਣਾ ਗਾ। ਸਾਡੇ ਜਵਾਕਾਂ ਨਾਲ ਖੇਡਦਾ, ਲੁਕਣ ਮਚਾਈਆਂ ਖੇਡਣ ਲੱਗ ਜਾਂਦਾ ਫਿਰ।
ਵੀਡੀਓ 'ਚ ਵੀ ਬਾਈ ਨਾਲ ਵੀ ਬੜਾ ਸੋਹਣਾ ਲੱਗਦਾ ਸੀ ਇਹ।
ਹਾਂ, ਤੇ ਉਹਦੇ ਉੱਤੇ ਬੈਠਾ ਕਾਠੀ ਤੇ, ਛੈਂਕੀ ਤੇ।
ਹਾਂ, ਕਾਠੀ ਤੇ।
ਅਰੇ ਪੀ ਗਿਆ ਦੁੱਧ?
ਹਾਂ, ਲੈ ਹਨਾ।
ਕੌਲੀ ਚ ਪੀ ਗਿਆ। ਜਿਹਨੂੰ ਚੁੰਗਣੀ ਚੁੰਗਣੀ ਨਹੀਂ ਆਈ।
ਹੂੰ।
ਮੈਂ ਸਵੇਰੇ ਚੁੰਗਣੀ ਨਾਲ ਨਹੀਂ ਪਿਆਇਆ, ਕੌਲੀ ਚ ਪਿਆ। ਯਾਰ ਪੁੰਨ ਹੁੰਦਾ ਪ੍ਰਿੰਕਾ, ਇਹਨੇ ਕਿਹੜਾ ਬੋਲਣਾ ਵਿਚਾਰੇ।
ਹੋਰ। ਚੱਲ ਪੰਨ ਸੋਹਣੀ।
ਹੋਰ ਵੀ।